ਸਾਨੂੰ ਬੜੇ
ਹਾਂਜੀ ਪ੍ਰਧਾਨ ਜੀ, ਅੱਜ ਦਾ ਜੋ ਪ੍ਰੋਗਰਾਮ ਹੈਗਾ, ਕੀ ਕਹਿਣਾ ਇਹਦੇ ਬਾਰੇ?
ਅੱਜ ਦਾ ਪ੍ਰੋਗਰਾਮ ਜੀ ਸਾਡਾ ਛੱਬੀ ਨਵੰਬਰ ਦੋ ਹਜ਼ਾਰ ਵੀਹ ਨੂੰ ਵੱਡਾ ਸੰਘਰਸ਼ ਜੋ ਦਿੱਲੀ ਹੋਇਆ ਸੀ ਪਿੱਛੇ, ਉਹ ਸ਼ੁਰੂ ਹੋਇਆ ਸੀ ਔਰ ਵਰੇਗੰਢ ਮਨਾਉਣ ਵਾਸਤੇ ਇਹਦੀ ਚਾਰ ਸਾਲ ਪੂਰੇ ਹੋਏ ਆ। ਇੱਕ ਤਾਂ ਉਹ ਯਾਦ ਕਰਦੇ ਆ ਕਿਉਂਕਿ ਇੱਕ ਸੰਸਾਰ ਦਾ ਇੱਕ ਵੱਡਾ ਸੰਘਰਸ਼ ਸੀ ਜਿਹੜਾ ਸਾਰੀ ਦੁਨੀਆ ਦੇ ਜਿਹੜਾ ਜਿਹਦਾ ਨਾਂ ਇਸ ਸੰਘਰਸ਼ ਨੂੰ ਅੱਜ ਵੀ ਯਾਦ ਕੀਤਾ ਜਾਂਦਾ ਹੈ ਕਿ ਜਿਸ ਤਰੀਕੇ ਨਾਲ ਇੱਕ ਸਾਲ ਤੋਂ ਉੱਪਰ ਦਾ ਸਮਾਂ ਬਿਲਕੁਲ ਰੌਲੇ ਰੱਪੇ ਤੋਂ ਬਿਨਾਂ ਬਹਿ ਕੇ ਔਰ ਕਾਲੇ ਕਾਨੂੰਨ ਰੱਦ ਕਰਾ ਕੇ ਅਸੀਂ ਉੱਥੋਂ ਆਏ ਸੀ, ਜਿਹਦੀ ਦੁਨੀਆ ਤੇ ਸਾਰੀ ਗੱਲ ਚੱਲੀ ਸੀ। ਇੱਕ ਤਾਂ ਉਸ ਦਿਨ ਨੂੰ ਯਾਦ ਕੀਤਾ ਜਾ ਰਿਹਾ ਕਿਉਂਕਿ ਚੰਗੇ ਮਾੜੇ ਝੱਖੜ ਝੋਲੇ ਜੋ ਅਸੀਂ ਉੱਥੇ ਝੁੱਲੇ ਸੀ, ਉਸ ਦਿਨ ਸਾਨੂੰ ਯਾਦ ਆ ਰਹੇ, ਜਿਸ ਤਰ੍ਹਾਂ ਜੋ ਸਾਡੇ ਨਾਲ ਸਮਾਂ ਉਹ ਇੱਕ ਸਾਲ ਦਾ ਬੀਤਿਆ, ਜਿਸ ਤਰ੍ਹਾਂ ਅਸੀਂ ਟੱਪਰੀਵਾਸ ਬਣ ਕੇ ਰਹੇ, ਉਹ ਸਾਰਾ ਕੁਝ ਅੱਜ ਸਾਨੂੰ ਯਾਦ ਆਇਆ। ਦੂਸਰਾ, ਜੋ ਸਰਕਾਰ ਦੀਆਂ ਨੀਤੀਆਂ ਜੋ ਕਾਲੇ ਕਾਨੂੰਨ ਰੱਦ ਤਾਂ ਕੀਤੇ ਸਨ, ਕੁਝ ਮੰਗਾਂ ਸਾਡੀਆਂ ਰਹਿੰਦੀਆਂ ਸਨ, ਪਰ ਸਰਕਾਰ ਦਾ ਜੋ ਮਨਸ਼ਾ ਹੈਗੀ ਹੈ ਉਹ ਹਲੇ ਉਸੇ ਤਰ੍ਹਾਂ ਹੀ ਹੈ। ਸਾਡੀਆਂ ਜ਼ਮੀਨਾਂ ਨੂੰ ਖੋਹ ਕੇ ਕਾਰਪੋਰੇਟ ਨੂੰ ਦੇਣ ਦਾ ਜੋ ਮਸਲਾ ਹੈ, ਹਜੇ ਸਰਕਾਰ ਉਵੇਂ ਹੀ ਚਲਾ ਰਹੀ ਹੈ। ਉਹੀ ਮਸਲਾ ਉਹਦਾ ਜਿਹੜਾ ਸਭ ਤੋਂ ਵੱਡਾ ਸਾਹਮਣੇ ਇਸ ਵਾਰ ਆਇਆ ਝੋਨੇ ਦੀ ਫਸਲ ਤੇ। ਅਸੀਂ ਦੇਖਿਆ ਵੀ ਝੋਨੇ ਦੀ ਫਸਲ ਦਾ ਕੀ ਹਾਲ ਹੋਇਆ। ਪਹਿਲੀ ਅਕਤੂਬਰ ਨੂੰ ਸ਼ੁਰੂ ਹੋਣਾ ਸੀ, ਤਕਰੀਬਨ ਮਹੀਨਾ ਸਾਰਾ ਐਂ ਟੱਪਿਆ, ਹਾਲੇ ਤੱਕ ਜੋ ਝੋਨੇ ਸਾਡੇ ਵਿਕਣ ਵਾਲੇ ਰਹਿੰਦੇ ਨੇ। ਉਹਦਾ ਇੱਕ ਹੀ ਕਾਰਨ ਹੈ ਕਿ ਇੰਨਾ ਖੱਜਲ ਖਰਾਬ ਕੀਤਾ ਜਾਵੇ ਕਿਸਾਨ ਨੂੰ, ਇੰਨਾ ਦੁਖੀ ਕੀਤਾ ਜਾਵੇ ਕਿ ਕਿਸਾਨੀ ਤੋਂ ਬਾਹਰ ਕਿਸਾਨ ਆਪ ਹੀ ਹੋਣ ਦੀ ਸੋਚ ਲਵੇ। ਉਹਦੇ ਨਾਲ ਨਾਲ ਖਾਦ ਦਾ ਮਸਲਾ ਚੱਲਿਆ, ਡੀਏਪੀ ਦਾ, ਕਿਉਂਕਿ ਸਾਡੇ ਤਿੰਨ ਮਸਲੇ ਇਸ ਵਾਰ ਲਗਾਤਾਰ ਰਲੇ ਨੇ। ਝੋਨਾ ਫਸਲ ਮੰਡੀਆਂ ਦੇ ਵਿੱਚ ਪਈ ਸੀ, ਕਣਕ ਬੀਜਣ ਦਾ ਸਮਾਂ ਆ ਗਿਆ, ਡੀਏਪੀ ਨਹੀਂ ਮਿਲ ਰਹੀ ਸੀ। ਉਸ ਤੋਂ ਅੱਗੇ ਜੋ ਖੇਤਾਂ ਨੂੰ ਬਣਾਉਣ ਵਾਸਤੇ ਪਰਾਲੀ ਦਾ ਮਸਲਾ ਹੈਗਾ, ਉਹ ਹੱਲ ਨਹੀਂ ਹੋ ਰਿਹਾ ਸੀ। ਪਰਾਲੀ ਦੇ ਵਿੱਚ ਇੱਥੇ ਸਾਰੀਆਂ ਟੀਚਰਾਂ ਦੀਆਂ, ਬਿਜਲੀ ਬੋਰਡ ਦੀਆਂ, ਸਾਰੇ ਮਹਿਕਮੇ ਦੀਆਂ ਡਿਊਟੀਆਂ, ਕਿਸਾਨ ਨੂੰ ਪਤਾ ਨਹੀਂ ਕਿੱਡਾ ਵੱਡਾ ਕੋਈ ਲੁਟੇਰਾ ਜਾਂ ਕੀ ਡਾਕੂ ਜਾਂ ਕੀ ਗਿਣਿਆ ਗਿਆ, ਜਾਂ ਸਭ ਕੁਝ ਕਿਸਾਨ ਹੀ ਖਰਾਬ ਕਰ ਰਿਹਾ, ਸਾਰਾ ਵਾਤਾਵਰਨ ਕਿਸਾਨ ਹੀ ਖਰਾਬ ਕਰ ਰਿਹਾ, ਸਾਰੇ ਲੋਕਾਂ ਦੀ ਡਿਊਟੀ ਜੋ ਕਿਸਾਨਾਂ ਤੇ ਲਾ ਦਿੱਤੀ ਗਈ ਔਰ ਰੈੱਡ ਐਂਟਰੀਆਂ ਔਰ ਜੁਰਮਾਨੇ ਪਾਏ ਗਏ। ਇਹਦਾ ਮਤਲਬ ਇਹ ਨਹੀਂ ਹੈ ਕਿ ਕਿਸਾਨ ਦਾ ਧੂੰਆਂ ਬਹੁਤ ਜ਼ਿਆਦਾ ਹੈ ਜਾਂ ਦਿੱਲੀ ਜਾਂਦਾ ਹੈ, ਕੋਈ ਮਤਲਬ ਨਹੀਂ ਹੈ। ਅੱਜ ਧੂੰਆਂ ਅੱਗ ਲੱਗੀ, ਕੱਲ ਧੂੰਆਂ ਕਹਿੰਦੇ ਦਿੱਲੀ ਚਲਾ ਗਿਆ, ਇਹ ਨਹੀਂ ਹੈ। ਸਿਰਫ ਕਿਉਂਕਿ ਜਿਹੜਾ ਸਾਡੀਆਂ ਪਰਾਲੀ ਦੀਆਂ ਪੰਡਾਂ ਚੱਕਦੇ ਨੇ, ਫੈਕਟਰੀ ਚਲ ਜਾਂਦੇ ਆ, ਉੱਥੇ ਕੀ ਛੱਡਦਾ ਉਹ? ਉੱਥੇ ਉਹ ਧੂੰਆਂ ਹੀ ਛੱਡਦਾ। ਕਿੰਨੇ ਭੱਠੇ ਚੱਲਦੇ ਨੇ, ਕਿੰਨੇ ਵਹੀਕਲ ਚੱਲਦੇ ਨੇ, ਕੀ ਪ੍ਰਦੂਸ਼ਣ ਦਾ ਕੁਝ ਪਰਸੈਂਟ ਹੀ ਹੈ, ਅੱਠ ਦਸ ਪਰਸੈਂਟ ਹੀ ਜੋ ਜਿਹੜਾ ਕਿਸਾਨ ਤਾਂ ਜਿਹੜਾ ਪ੍ਰਦੂਸ਼ਣ ਕਰਦਾ, ਤਾਂ ਉਹ ਵੀ ਦਿਨ ਹੁੰਦੇ ਨੇ, ਸਿਰਫ ਪੰਦਰਾਂ ਦਿਨ ਹੁੰਦੇ ਨੇ, ਪੰਦਰਾਂ ਦਿਨਾਂ ਦੇ ਵਿੱਚ ਕੋਈ ਸਾਰਾ ਕੁਝ ਹੋ ਜਾਂਦਾ ਹੈ। ਸਿਰਫ ਇੱਕੋ ਹੀ ਮਕਸਦ ਹੈਗਾ ਵੀ ਇਹ ਕਿਸਾਨ ਨੂੰ ਕਿਸ ਤਰ੍ਹਾਂ ਇੱਕ ਖੇਤੀ ਤੋਂ ਬਾਹਰ ਕਰਨਾ, ਕਾਰਪੋਰੇਟ ਨੂੰ ਕਿਵੇਂ ਲੈ ਕੇ ਆਉਣਾ ਹੈ। ਕਿਉਂਕਿ ਜੇ ਭਾਰਤਮਾਲਾ ਵਰਗੀਆਂ ਵੱਡੀਆਂ ਲਾਈਨਾਂ ਕੱਢੀਆਂ ਜਾ ਰਹੀਆਂ, ਵੱਡੀਆਂ ਸੜਕਾਂ ਕੱਢੀਆਂ ਜਾ ਰਹੀਆਂ, ਉਹ ਸਾਡੇ ਵਾਸਤੇ ਨਹੀਂ ਕੱਢੀਆਂ ਜਾ ਰਹੀਆਂ। ਅਸੀਂ ਸਮਝਦੇ ਹਾਂ ਉੱਥੇ ਵਪਾਰਕ ਸਿਸਟਮ ਜੋ ਹੈਗਾ ਕਾਰਪੋਰੇਟਾਂ ਦਾ ਚਲਾਉਣਾ ਹੈਗਾ।
ਪਰ ਉਹਦੇ ਵਾਸਤੇ ਅਸੀਂ ਦੱਸ ਦਈਏ ਸਰਕਾਰ ਨੂੰ, ਖਾਸ ਕਰਕੇ ਪੰਜਾਬ ਬਾਰੇ, ਕਿਉਂਕਿ ਆਪਣੇ ਸਾਰਾ ਦੇਸ਼ ਹੀ ਹੈ, ਕਿਉਂਕਿ ਕਿ ਸਾਰੇ ਭਾਰਤ ਨੇ ਸੰਘਰਸ਼ ਕੀਤਾ ਸੀ, ਪਰ ਪੰਜਾਬ ਬਾਰੇ ਕਹੀਏ ਤਾਂ ਪੰਜਾਬ ਤਾਂ ਇਸ ਤਰ੍ਹਾਂ ਕਦੇ ਨਹੀਂ ਹੋਣ ਦਿੰਦਾ। ਪੰਜਾਬ ਤਾਂ ਕਦੇ ਗਿਣਤੀ ਦੇ ਸਿੱਖ ਰਹਿ ਗਏ ਸੀ ਪੰਜਾਬ 'ਚ, ਪੁਰਾਣੀਆਂ ਗੱਲਾਂ ਕਰੀਏ, ਉਹ ਨਹੀਂ ਦਬੇ ਸੀ। ਪੰਜਾਬ ਤਾਂ ਹਮੇਸ਼ਾ ਡਟ ਕੇ ਮੁਕਾਬਲਾ ਕਰਦਾ ਹੈ ਸਰਕਾਰ ਦੀਆਂ ਨੀਤੀਆਂ ਦਾ। ਅਸੀਂ ਸੰਯੁਕਤ ਮੋਰਚੇ ਵੱਲੋਂ ਦੱਸਦੇ ਹਾਂ ਕਿ ਹੁਣ ਵਿਚਾਰ ਬਣਾਉਣੀ ਪਊਗੀ ਇਸ ਮਸਲੇ ਨੂੰ, ਇਸ ਵਾਰ ਦੇ ਮਸਲੇ ਨੂੰ ਲੈ ਕੇ ਪਰਾਲੀ ਨੂੰ ਸਾੜਨ ਦੀ ਜੋ ਕਿ ਕਿਸਾਨ ਨਹੀਂ, ਸਰਕਾਰ ਕੋਈ ਇਹਦਾ ਅਲਟੀਮੇਟਮ ਨਹੀਂ ਕਰਦੀ, ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਬਹੁਤ ਵੱਡਾ ਕੋਈ ਸਿਸਟਮ ਬਣਾ ਕੇ, ਕਿ ਵੱਡਾ ਸਟਰੈਂਥ ਬਣਾ ਕੇ ਇਸ ਤਰ੍ਹਾਂ ਕਰਾਂਗੇ ਕਿ ਕਿਸੇ ਨੂੰ ਅਸੀਂ ਜਿਹੜਾ ਨੇੜੇ ਵੀ ਲੱਗਣ ਦੇਵਾਂਗੇ ਰੈੱਡ ਕਰਨ ਦੇ, ਜਾਂ ਸਾਡੇ ਤੇ ਕੋਈ ਪਰਚੇ ਦਰਜ ਕਰਾਵੇ। ਇਸ ਤਰ੍ਹਾਂ ਦੀ ਸਕੀਮ ਅਸੀਂ ਮੀਟਿੰਗ ਕਰਕੇ ਸੰਯੁਕਤ ਕਿਸਾਨ ਮੋਰਚੇ ਦੀ ਇਸ ਤਰ੍ਹਾਂ ਦਾ ਪ੍ਰੋਗਰਾਮ ਬਣਾਵਾਂਗੇ। ਸੋ ਨੀਤੀਆਂ ਨਾਲ ਜਿਹੜੀਆਂ ਮਾੜੀਆਂ ਨੀਤੀਆਂ, ਇੱਕ ਤਾਂ ਉਹਨੂੰ ਅੱਜ ਅਲਰਟ ਕੀਤਾ ਸੀ ਸਰਕਾਰ ਨੂੰ ਕਿ ਸਰਕਾਰ ਇਸ ਨੂੰ ਅਸੀਂ ਭੁੱਲੇ ਨਹੀਂ, ਕਿਉਂਕਿ ਜੇ ਅਸੀਂ ਪਿੱਛੇ ਚਾਰ ਸਾਲ ਸਾਡਾ ਜੋ ਅਸੀਂ ਸੰਘਰਸ਼ ਕੀਤਾ ਭੁੱਲੇ ਨਹੀਂ, ਅਸੀਂ ਨਵਾਂ ਸੰਘਰਸ਼ ਵੀ ਕਰ ਸਕਦੇ ਹਾਂ। ਸੋ ਆਉਣ ਵਾਲੇ ਸਮੇਂ ਦੇ ਵਿੱਚ ਵੱਡੀ ਮੀਟਿੰਗ ਕਰਕੇ ਮੈਂ ਸੰਯੁਕਤ ਮੋਰਚੇ ਦਾ ਮੈਂਬਰ ਹੋਣ ਦੇ ਨਾਤੇ ਕਹਾਂਗਾ ਕਿ ਵੱਡੀ ਮੀਟਿੰਗ ਕਰਕੇ ਇੱਕ ਵੱਡਾ ਪ੍ਰੋਗਰਾਮ ਉਲੀਕਾਂਗੇ ਜੋ ਸਾਡਾ ਕਿਸਾਨਾਂ ਨਾਲ ਇਸ ਕਿਸਾਨੀ ਮਸਲੇ ਤੇ ਜੋ ਵੱਡਾ ਹਮਲਾ ਹੋ ਰਿਹਾ ਸਰਕਾਰਾਂ ਦਾ, ਜੋ ਕਾਰਪੋਰੇਟਾਂ ਨਾਲ ਮਿਲ ਕੇ, ਉਹਨੂੰ ਮੁਕਾਬਲਾ ਕਰਨ ਵਾਸਤੇ। ਇੱਕ ਤਾਂ ਉਹ ਹੈ, ਇੱਕ ਅਸੀਂ ਯਾਦ ਕਰ ਰਹੇ ਹਾਂ ਪੁਰਾਣੇ ਸਮੇਂ ਨੂੰ ਜੋ ਸਾਡੇ ਨਾਲ ਇੱਕ ਸਾਲ ਉੱਤੇ ਬੀਤਿਆ, ਉਹਨੂੰ ਯਾਦ ਕਰਨ ਵਾਸਤੇ ਅੱਜ ਦਾ ਜੋ ਪ੍ਰੋਗਰਾਮ ਸਾਰੇ ਦੇਸ਼ 'ਚ ਹੀ ਦਿੱਤਾ ਜਾ ਰਿਹਾ ਹੈ। ਸੋ ਉਸ ਤਹਿਤ ਹੀ ਸਾਰੇ ਇਕੱਠੇ ਹੋਏ, ਸੰਯੁਕਤ ਮੋਰਚਾ, ਟ੍ਰੇਡ ਯੂਨੀਅਨ ਔਰ ਸਾਰੇ ਜੋ ਸਾਡੇ ਸਾਥੀ ਇੱਥੇ ਆਏ ਆਏ ਨੇ, ਉਹ ਸਾਰੇ ਸਾਡੇ ਨਾਲ ਰਲ ਕੇ ਵੱਡਾ ਪ੍ਰੋਗਰਾਮ ਅਸੀਂ ਕਰ ਰਹੇ ਹਾਂ।